ਜਿਹੜੇ ਇਹਨਾਂ ਨੂੰ ਰਿਟਰਨਿੰਗ ਸਟੂਡੈਂਟਸ ਅਸੀਂ ਕਹਿੰਦੇ ਆ, ਇਹਨਾਂ ਨੂੰ ਇਸ ਵੇਲੇ ਨੌਕਰੀ ਨਹੀਂ ਕੈਨੇਡਾ ਦੇ ਵਿੱਚ ਕਿਤੇ ਵੀ ਲੱਭ ਰਹੀ। ਜਦੋਂ ਨੌਜਵਾਨਾਂ ਨੂੰ ਨੌਕਰੀ ਨਾ ਮਿਲੇ ਤਾਂ ਇੱਕ ਅਰਲੀ ਸਾਈਨ ਹੁੰਦਾ ਇਕਨੋਮਿਕ ਸਲੋ ਡਾਊਨ ਦਾ, ਆਰਥਿਕ ਤੌਰ ਦੇ ਉੱਤੇ ਮੰਦੀ ਦਾ। ਅਰਥ ਸ਼ਾਸਤਰੀ ਇਹ ਵੀ ਕਹਿੰਦੇ ਆ ਕਿ ਅਨਐਮਪਲੋਇਮੈਂਟ ਵਧਣ ਦਾ ਕਾਰਨ ਡੋਨਲਡ ਟਰੰਪ ਦੇ ਟ੍ਰੇਡ ਟੈਰਿਫ, ਜਿਹੜੇ ਟੈਕਸ ਲਾਇਆ ਕੈਨੇਡੀਅਨ ਗੁੱਡਸ ਦੇ ਉੱਤੇ, ਉਹ ਵੀ ਆ। ਆਰਟੀਫੀਸ਼ੀਅਲ ਇੰਟੈਲੀਜੈਂਸ, ਰੋਬੋਟਸ, ਕਿੰਨਾ ਕੁਛ ਆ ਗਿਆ, ਜਿਹੜਾ ਐਜੂਕੇਸ਼ਨ ਤੇ ਵਰਕ ਦਾ ਗੈਪ ਵੱਧ ਰਿਹਾ ਆ। ਕੈਨੇਡਾ ਦੇ ਵਿੱਚ ਵਿਦਿਆਰਥੀਆਂ ਦੀ ਬੇਰੁਜ਼ਗਾਰੀ ਦਰ ਦੇ ਵਿੱਚ ਵਾਧਾ ਹੋ ਰਿਹਾ ਇਸ ਵੇਲੇ। ਜੂਨ 2025 ਦੇ ਵਿੱਚ ਬੇਰੁਜ਼ਗਾਰੀ ਦਰ ਵਿਦਿਆਰਥੀਆਂ ਦੇ ਵਿੱਚ, ਖਾਸ ਕਰ ਜਿਹੜੇ ਆ ਹੁਣ ਗਰਮੀਆਂ ਦਾ ਮੌਸਮ ਆ, ਸਮਰ ਜੌਬਸ ਲੱਭ ਰਹੇ ਆ, ਉਹ 17.4% ਆ, ਹਾਈਐਸਟ ਆ ਨਾਨ ਪੈਂਡੈਮਿਕ ਈਅਰਸ ਦੇ ਵਿੱਚ 2009 ਤੋਂ ਬਾਅਦ 17.4%। ਜਿਹੜੇ ਨੌਜਵਾਨ ਨੇ ਉਹ ਸਭ ਤੋਂ ਜ਼ਿਆਦਾ ਸਟਰਗਲ ਕਰ ਰਹੇ ਨੇ। ਜਿਹੜਾ ਇਹ ਨੰਬਰ ਦੱਸਦਾ ਹੈ ਕਿ ਸਟੂਡੈਂਟ ਜਿਨ੍ਹਾਂ ਦੀ ਉਮਰ 15 ਤੋਂ 24 ਸਾਲ ਦੇ ਵਿਚਕਾਰ ਆ, ਉਹ ਸਕੂਲ ਦੇ ਵਿੱਚ ਸੀਗੇ ਪਿਛਲੀ ਮਾਰਚ ਦੇ ਵਿੱਚ ਤੇ ਆ ਫਾਲ ਦੇ ਵਿੱਚ ਅੱਗੇ ਫੇਰ ਉਹਨਾਂ ਨੇ ਵਾਪਸ ਚਲੇ ਜਾਣਾ। ਜਿਹੜੇ ਇਹਨਾਂ ਨੂੰ ਰਿਟਰਨਿੰਗ ਸਟੂਡੈਂਟਸ ਅਸੀਂ ਕਹਿੰਦੇ ਆ, ਇਹਨਾਂ ਨੂੰ ਇਸ ਵੇਲੇ ਨੌਕਰੀ ਨਹੀਂ ਕੈਨੇਡਾ ਦੇ ਵਿੱਚ ਕਿਤੇ ਵੀ ਲੱਭ ਰਹੀ। ਜਿਹੜਾ ਇਹਦਾ ਇੱਕ ਇੰਡੀਕੇਸ਼ਨ ਇਹ ਆ, ਜਦੋਂ ਇਹ ਯੂਥ ਜੌਬਲੈਸਨੈਸ ਹੋ ਜਵੇ ਨਾ, ਜਦੋਂ ਕਿਸੇ ਦੇਸ਼ ਦੇ ਵਿੱਚ ਨੌਜਵਾਨ ਬੇਰੁਜ਼ਗਾਰ ਹੋ ਜਾਣ, ਤੇ ਇਹ ਇੱਕ ਇੰਡੀਕੇਸ਼ਨ ਹੁੰਦੀ ਆ, ਇਹ ਪ੍ਰੈਡਿਕਸ਼ਨ ਹੁੰਦੀ ਆ, ਇਹ ਪੇਸ਼ਨਗੋਈ ਹੁੰਦੀ ਆ, ਇਹ ਭਵਿੱਖਬਾਣੀ ਹੁੰਦੀ ਆ ਉਸ ਦੇਸ਼ ਦੇ ਵਿੱਚ ਰਿਸੈਸ਼ਨ ਆਉਣ ਵਾਲਾ ਹੈ। ਮਾਹਰ ਇਹ ਮੰਨਦੇ ਆ ਕਿ ਜਦੋਂ ਨੌਜਵਾਨਾਂ ਨੂੰ ਨੌਕਰੀ ਨਾ ਮਿਲੇ ਤਾਂ ਇੱਕ ਅਰਲੀ ਸਾਈਨ ਹੁੰਦਾ ਇਕਨੋਮਿਕ ਸਲੋ ਡਾਊਨ ਦਾ, ਆਰਥਿਕ ਤੌਰ ਦੇ ਉੱਤੇ ਮੰਦੀ ਦਾ, ਬਈ ਇਹ ਆ ਸਕਦੀ ਆ ਜਾਂ ਆ ਰਹੀ ਆ। ਇਹੀ ਕੁਛ ਇਸ ਵੇਲੇ ਕੈਨੇਡਾ ਦੇ ਵਿੱਚ ਹੋ ਰਿਹਾ। ਕੰਪਨੀਆਂ ਇਸ ਵੇਲੇ ਸਟੂਡੈਂਟਸ ਨੂੰ ਹਾਇਰ ਨਹੀਂ ਕਰ ਰਹੀਆਂ। ਮਾਹਰ ਇਹ ਦੱਸ ਰਿਹਾ ਹੈ ਕਿ ਕੰਪਨੀਆਂ ਕੱਟ ਬੈਕ ਕਰ ਰਹੀਆਂ, ਅਵੋਇਡ ਕਰ ਰਹੀਆਂ ਸਟੂਡੈਂਟਸ ਨੂੰ ਹਾਇਰ ਕਰਨ ਤੋਂ, ਕਿਉਂਕਿ ਮਨੀ ਬਹੁਤ ਟਾਈਟ ਆ। ਜਿਹੜੀ ਵੱਡੀ ਅਨਐਮਪਲੋਇਮੈਂਟ ਆ, ਮਤਲਬ 15 ਤੋਂ 24 ਸਾਲ ਤੇ ਸਿਰਫ ਸਟੂਡੈਂਟਸ ਆ, ਪਰ ਜਿਹੜੇ ਵੱਡੇ ਪੈਂਡੈਮਿਕ ਤੋਂ ਬਾਅਦ ਇਹ ਸਭ ਤੋਂ ਵੱਡੀ ਆ ਜਨਰਲ ਜਿਹੜੀ ਯੂਥ ਅਨਐਮਪਲੋਇਮੈਂਟ ਦੇ ਵਿੱਚ ਵੀ। ਇਹਦਾ ਨਤੀਜਾ ਜਿਹੜਾ ਇਹ ਸਿੱਟਾ ਹੈਗਾ ਉਹਦਾ ਸਿੱਧਾ ਅਮਰੀਕਾ ਦੇ ਨਾਲ ਟ੍ਰੇਡ ਵਾਰ ਦਾ। ਅਰਥ ਸ਼ਾਸਤਰੀ ਇਹ ਵੀ ਕਹਿੰਦੇ ਆ ਕਿ ਅਨਐਮਪਲੋਇਮੈਂਟ ਵਧਣ ਦਾ ਕਾਰਨ ਡੋਨਲਡ ਟਰੰਪ ਦੇ ਟ੍ਰੇਡ ਟੈਰਿਫ, ਜਿਹੜੇ ਟੈਕਸ ਲਾਇਆ ਕੈਨੇਡੀਅਨ ਗੁੱਡਸ ਦੇ ਉੱਤੇ, ਉਹ ਵੀ ਆ। ਜੇ ਉਹ ਪਰਲੇ ਪਾਸੇ ਦੀ ਗੱਲ ਕਰੀਏ, ਵਿੰਡਸਰ ਅੰਟੈਰੀਓ ਉੱਥੇ ਸਭ ਤੋਂ ਹਾਰਡ ਹਿੱਟ ਹੋਏ ਆ। ਵਿੰਡਸਰ ਜਿਹੜਾ ਕੈਨੇਡਾ ਦਾ ਸਭ ਤੋਂ ਵੱਧ ਅਨਐਮਪਲੋਇਮੈਂਟ ਰੇਟ ਸੀਗਾ ਜੂਨ ਦੇ ਵਿੱਚ 11.2, ਕਿਉਂਕਿ ਬਾਰਡਰ ਸਿਟੀ ਆ ਤੇ ਅਮਰੀਕਾ ਦੇ ਟੈਰਿਫ ਦਾ ਇਹਦੇ ਉੱਤੇ ਸਿੱਧਾ ਅਸਰ ਹੋਇਆ। EMPLOYERS ਜਿਹੜੇ ਨੇ, ਕੰਪਨੀਆਂ ਜਿਹੜੀਆਂ, ਉਹਨਾਂ ਨੂੰ ਪਤਾ ਨਹੀਂ ਕਿ ਅਗਲੀ ਇਕਨੋਮੀ ਕਿੱਦਾਂ ਦੀ ਹੋਣੀ ਆ, ਬੰਦੇ ਰੱਖਣ ਤੋਂ ਡਰ ਰਹੀਆਂ ਇਸ ਵੇਲੇ। ਜਿਹੜਾ ਜਿਹੜਾ ਇਹ ਥੋੜਾ ਜਿਹਾ ਵਾਧਾ ਇਸ ਵੇਲੇ ਰੁਕਿਆ ਹੈ। ਐਕਸਪਰਟ ਕੰਸਰਨ ਨੇ ਇਸ ਗੱਲ ਨੂੰ ਲੈ ਕੇ, ਪਰ ਉਹ ਡਰੇ ਨਹੀਂ ਹੈ, ਪੈਨਿਕ ਨਹੀਂ ਹੈ, ਪਰ ਫਿਰ ਵੀ ਉਹਨਾਂ ਨੂੰ ਲੱਗਦਾ ਹੈਗਾ ਆ ਐਂਟਰੀ ਲੈਵਲ ਜੌਬਸ ਹੈ ਨਹੀਂ, ਜਿਹੜੀਆਂ low wages part time season jobs ਹੁੰਦੀਆਂ, ਜਿੱਦਾਂ ਨੌਕਰੀਆਂ ਹੁੰਦੀਆਂ, ਉਹ ਇਸ ਵੇਲੇ ਨਹੀਂ ਮਿਲ ਰਹੀਆਂ। ਪੈਂਡੈਮਿਕ ਰਿਕਵਰੀ ਹਜੇ ਵੀ ਇਨਕੰਪਲੀਟ ਆ। ਆਰਟੀਫੀਸ਼ੀਅਲ ਇੰਟੈਲੀਜੈਂਸ, ਰੋਬੋਟਸ, ਕਿੰਨਾ ਕੁਛ ਆ ਗਿਆ। ਜਿਹੜਾ ਐਜੂਕੇਸ਼ਨ ਤੇ ਵਰਕ ਦਾ ਗੈਪ ਵੱਧ ਰਿਹਾ ਆ। ਸੋ ਵੱਡਾ ਇਸ ਵੇਲੇ ਜਿਹੜਾ ਮੈਂਟਲ ਹੈਲਥ ਦੇ ਉੱਤੇ ਵੀ ਇੰਪੈਕਟ ਪੈ ਰਿਹਾ। ਇਸ ਵੇਲੇ ਕੈਨੇਡਾ ਦੇ ਵਿੱਚ ਨੌਜਵਾਨਾਂ ਦੇ ਲਈ ਨੌਕਰੀਆਂ ਦੀ ਵੱਡੀ ਕਮੀ ਦੱਸੀ ਜਾ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।